ਗੁਰਦੁਆਰਾ ਬ੍ਰਹਮ ਗਿਆਨੀ ਬਾਬਾ ਸਾਹਿਬ ਸਿੰਘ ਜੀ ਪਿੰਡ ਮੌੜ ਵਿਖੇ ਦੋ ਅਤੇ ਤਿੰਨ ਜੁਲਾਈ ਨੂੰ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ ਦੀ ਅਗਵਾਈ ਹੇਠ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ। ਇਹ ਜੋੜ ਮੇਲਾ ਪਿੰਡ ਮੌੜ, ਨਵੇਂ ਮੌੜ, ਕੰਗਵਾਲਾ ਖੂਹ, ਮਾਨਾਵਾਲ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਆਪ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੇਲੇ ਵਿੱਚ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਾਬਾ ਕੁਲਬੀਰ ਸਿੰਘ ਗੁਰੂ ਕੇ ਬਾਗ ਵਾਲਿਆਂ ਨੇ ਕਿਹਾ ਕਿ ਦੋ ਜੁਲਾਈ ਉੱਨੀ ਹਾੜ ਰਾਤ ਨੂੰ ਵੀ ਦੀਵਾਨ ਸੱਜਣਗੇ ਅਤੇ ਤਿੰਨ ਜੁਲਾਈ ਵੀਹ ਹਾੜ ਤੋਂ ਦਿਨ ਦੀ ਦਿਨ ਦੇ ਦੀਵਾਨ ਸੱਜਣਗੇ, ਜਿਸ ਵਿੱਚ ਰਾਗੀ ਢਾਡੀ ਕਵੀਸ਼ਰ ਜਥੇ ਪਹੁੰਚ ਕੇ ਸੰਗਤਾਂ ਨੂੰ ਗੁਰੂ ਘਰ ਦਾ ਇਤਿਹਾਸ ਸੁਣਾ ਕੇ ਗੁਰੂ ਨਾਲ ਜੋੜਨਗੇ। ਸ਼ਾਮਾਂ ਨੂੰ ਨਾਮਵਰ ਕਬੱਡੀ ਦੀ ਟੀਮ ਦਾ ਮੈਚ ਹੋਣਗੇ। ਗੁਰਪ੍ਰੀਤ ਸਿੰਘ ਸੰਧੂ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Amritsar.
Khalsa Waheguru ji ਕੀ ਫਤਿਹ। ਕਾਰ ਸੇਵਾ ਗੁਰੂ ਕਾ ਬਾਗ ਸੰਤ ਬਾਬਾ ਹਜ਼ਾਰਾ ਸਿੰਘ ਜੀ ਸੱਚਖੰਡ ਵਾਸੀ, ਸੰਤ ਬਾਬਾ ਲੱਖਾ ਸਿੰਘ ਸੱਚਖੰਡ ਜੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਬਾਬਾ ਸਾਹਿਬ ਸਿੰਘ ਜੀ ਮੌੜੇ ਪਿੰਡ ਇੱਥੇ ਮੇਲਾ ਇਸ ਸਾਲ ਜਿਸ ਤਰ੍ਹਾਂ ਮਨਾਇਆ ਜਾਂਦਾ। ਐਰਕੀ ਇੱਕ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਆ, ਤਿੰਨ ਤਰੀਕ ਨੂੰ ਭੋਗ ਪੈਣੇ ਆ, ਦੋ ਤਰੀਕ ਨੂੰ ਰਾਤ ਨੂੰ ਸਮਾਗਮ ਆ, ਤਿੰਨ ਨੂੰ ਦਿਨੇ ਆ। ਕਾਰ ਸੇਵਾ ਗੁਰੂ ਕਾ ਬਾਗ ਸਾਰੀ ਇਲਾਕੇ ਦੀ ਸੰਗਤਾਂ ਬਾਹਰ ਦੇ ਮੁਲਕ ਅਮਰੀਕਾ ਜਿੰਨੇ ਗਏ ਇੱਥੋਂ ਬੱਚੇ ਪਿੰਡ ਦੇ, ਸਾਰਿਆਂ ਸੇਵਾ ਵੱਧ ਤੋਂ ਵੱਧ ਭੇਜੀ ਆ। ਮਹਾਰਾਜ ਨੇ ਕਿਰਪਾ ਕਰੇ ਗੁਰੂ ਰਾਮਦਾਸ। ਸੰਗਤਾਂ ਨੂੰ ਬੇਨਤੀ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਸਮਾਗਮ ਦੇ ਵਿੱਚ। ਕਿਸੇ ਨਸ਼ਾ ਕਰਕੇ ਨਹੀਂ ਆਉਣਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।